ਭਾਰਤ ਦਾ ਆਪਣਾ ਟਰੈਕ ਰੈਕਰਡ ਦੇਖੀਏ ਇੰਡੀਆ ਦਾ ਐਜ਼ ਏ ਸਟੇਟ, ਕਿ ਉਹਨੇ ਕਿਵੇਂ ਦਹਿਸ਼ਤਗਰਦੀ ਨੂੰ ਐਜ਼ ਏ ਟੂਲ ਇਸਤੇਮਾਲ ਕੀਤਾ ਹੈ। ਇੱਕ ਛੋਟੀ ਜਿਹੀ ਮਾਈਨੋਰਿਟੀ ਸਿੱਖਾਂ ਦੇ ਖਿਲਾਫ, ਜਿਨ੍ਹਾਂ ਦੇ ਖਿਲਾਫ ਟੋਟਲ ਵਾਰ ਜੂਨ ਚੁਰਾਸੀ ਦੇ ਪਹਿਲੇ ਹਫਤੇ ਜਿਹੜੀ ਅਨਐਲਾਨੀਆ ਜਿਹੜੀ ਆ ਉਹ ਨਾਫਿਜ਼ ਕੀਤੀ ਗਈ, ਉਹਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਲਾਹੌਰ, ਬਰਮਿੰਘਮ ਯੂਕੇ ਔਰ ਸਰੀ ਔਰ ਈਵਨ ਨਿਊਯਾਰਕ ਜਿਹੜਾ ਗੁਰਪਤਵੰਤ ਪੰਨੂ ਮਰਡਰ ਪਲਾਟ, ਸੋ ਟਰਾਂਸਨੈਸ਼ਨਲ ਰਿਪਰੈਸ਼ਨ ਤੱਕ ਜਿਹੜੀ ਸਟੇਟ ਪਹੁੰਚੀ ਹੋਵੇ, ਤੇ ਜੇ ਵਿਦਇਨ ਉਹਨਾਂ ਦਾ ਦੇਖਣਾ ਹੋਵੇ ਵੀ ਉਹਨਾਂ ਸਟੇਟ ਨੇ ਕਿਵੇਂ ਜ਼ੁਲਮ ਕੀਤੇ ਨੇ, ਤਾਂ ਸਾਰਾ ਨਾਰਥ ਈਸਟ ਉਸ ਦੀ ਉਦਾਹਰਣ ਹੈ। ਵਿਦਇਨ ਪਾਕਿਸਤਾਨ ਤਾਂ ਜੋ ਇਹ ਕਰ ਹੀ ਰਹੇ ਨੇ, ਉਹ ਅਫਗਾਨਿਸਤਾਨ 'ਚ ਤਹਿਰੀਕੇ ਤਾਲਿਬਾਨ ਹੋਏ ਜਾਂ ਬਲੋਚਿਸਤਾਨ ਲਿਬਰੇਸ਼ਨ ਆਰਮੀ ਹੋਏ, ਔਰ ਹਾਲ ਦੇ ਵਿੱਚ ਇਹਨਾਂ ਦਹਿਸ਼ਤਗਰਦਾਂ ਦੇ ਇੰਡੀਆ ਦਾ ਜਿਹੜਾ ਨਵਾਂ ਨਵਾਂ ਯਾਰ ਪਬਲਿਕਲੀ ਬਣਾਇਆ। ਹੁਣ ਜਿਹੜੇ ਤਾਲਿਬਾਨ ਰਜੀਮ ਦੇ ਨੱਬੇ ਫੀਸਦੀ ਤੋਂ ਜ਼ਿਆਦਾ ਜਿਹੜੇ ਵਜ਼ੀਰ ਨੇ, ਜਿਨ੍ਹਾਂ ਨੂੰ ਯੂਐਨ ਨੇ ਡੈਜ਼ਿਗਨੇਟਿਡ ਟੈਰਰਿਸਟ ਐਲਾਨਿਆ ਹੋਇਆ ਹੈ, ਉਹਨਾਂ ਨੂੰ ਰੈੱਡ ਕਾਰਪਟ welcome ਦਿੱਤਾ ਜਾਂਦਾ ਹੈ। ਜਦੋਂ ਇੰਡੀਆ ਦੇ ਹਾਕਮ ਦੁਨੀਆ ਨੂੰ ਇਹ ਕਹਿੰਦੇ ਨੇ ਜੀ ਇਹ ਦਹਿਸ਼ਤਗਰਦੀ ਮੁੱਕੇ, ਇਹ ਅਸੀਂ ਵਿਕਟਮ ਹੈ ਦਹਿਸ਼ਤਗਰਦੀ ਦੇ ਅਸੀਂ, ਉਹ ਮੈਨੂੰ ਇਵੇਂ ਹੀ ਲੱਗ ਰਿਹਾ ਹੁੰਦਾ ਕਿ ਅਗਦ ਪੜੈ ਸ਼ੈਤਾਨ ਵੇ ਲਾਲੋ, ਕਿ ਸ਼ੈਤਾਨ ਜਿਹੜਾ ਹੈ ਉਹ ਰਿਲੀਜੀਅਸ ਸਕ੍ਰਿਪਚਰ ਨੂੰ ਜਿਹੜਾ ਹੈ ਉਹ ਰਿਸਾਈਟ ਕਰ ਰਿਹਾ। ਡ੍ਰੀਮ ਤਾਂ ਇਹਨਾਂ ਦਾ ਪੂਰਾ ਨਹੀਂ ਹੋਇਆ ਕਿ ਜੀ ਸਿਕਿਉਰਿਟੀ ਕੌਂਸਲ ਦੇ ਅਸੀਂ ਨਾਨ ਵੀਟੋ ਵੀਲਡਿੰਗ ਮੈਂਬਰ ਬਣੀਏ। ਇਸ ਲਈ ਜਦੋਂ ਕੋਈ ਇਹ ਸਮਾਗਮ ਹੁੰਦਾ, ਉੱਥੇ ਐਸ ਜੈਸ਼ੰਕਰ ਪਹਿਲਾਂ ਤਾਂ ਯੂਐਨ ਨੂੰ ਭੰਡਦਾ ਹੈ ਕਿ ਜੀ ਕੁਛ ਨਹੀਂ ਨਿਕਲਿਆ, ਕੁਛ ਨਹੀਂ ਹੈ, ਰਿਫਾਰਮ ਨਹੀਂ ਹੋਇਆ, ਫਲਾਣਾ ਨਹੀਂ ਹੋਇਆ, ਔਰ ਫਿਰ ਜਿਹੜਾ ਉਹ ਆਪਣੀ ਅਹ, ਜਿਹੜੀ ਹੈ ਉਹ ਰੋਣਾ ਰੋਂਦੇ ਨੇ ਜੀ ਅਸੀਂ ਵਿਕਟਮ ਹੈ, ਸਾਨੂੰ ਪਾਕਿਸਤਾਨ ਦੇ ਟੈਰਰਿਜ਼ਮ ਨੇ ਮਾਰ ਲਿਆ। ਯੂਐਨ ਜਿਹੜਾ ਉਹ ਵਿਕਟਮ ਔਰ ਪਰਪੀਟ੍ਰੇਟਰ ਦੋਨਾਂ ਨੂੰ ਇੱਕੋ ਸਫ ਦੇ ਵਿੱਚ ਖੜਾ ਕਰਦਾ ਹੈ। ਐਸ ਜੈਸ਼ੰਕਰ ਚੀਕਾਂ ਮਾਰ ਰਿਹਾ ਕਿ ਭਾਈ ਇਹ ਅਸੀਂ ਜਿਹੜੇ ਜਿਹਨੂੰ ਟੈਰਰਿਸਟ ਆਊਟਫਿਟ ਜਿਹਨੇ ਪਹਿਲਗਾਮ ਕੀਤਾ ਹੈ, ਉਹਨੂੰ ਪਾਕਿਸਤਾਨ ਯੂਐਨ ਦੇ ਵਿੱਚ ਡਿਫੈਂਡ ਕਰ ਰਿਹਾ ਹੈ, ਹਾਲਾਂ ਪਾਕਿਸਤਾਨ ਦਾ ਨਾ ਕੋਈ ਲਾਗਾ ਨਾ ਦੇਗਾ। ਤੁਹਾਡਾ ਆਪਣਾ ਕੰਮ ਜੋ ਤੁਸੀਂ ਕੀਤਾ, ਦੁਨੀਆ ਨੇ ਔਰ ਖਾਸ ਤੌਰ ਤੇ ਜਿਹੜੇ ਡਿਸੀਜਨ ਮੇਕਰ ਮੁਲਕ ਨੇ ਸਣੇ ਅਮਰੀਕਾ ਦੇ, ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਇੰਡੀਆ ਬਹੁਤ ਕੁਝ ਫੇਕ ਕਰਦਾ ਹੈ, ਔਰ ਇਹ ਪਹਿਲਗਾਮ ਵਾਲੇ ਵਾਕਿਆ ਤੋਂ ਬਾਅਦ ਤਾਂ ਇਹਨਾਂ ਦਾ ਬਿਲਕੁਲ ਹੀ ਜਲੂਸ ਨਿਕਲ ਗਿਆ।